ਨਹੀਂ, ਉਹ ਨਹੀਂ ਆਇਆ। ਗਾੜੀਆਂ ਉਹਨੇ ਤੇ ਤੇਰੇ ਪਿਓ ਦੀ ਬੇਇੱਜ਼ਤੀ ਬੜੀ ਕੀਤੀ।
ਨਹੀਂ, ਕੀ ਕਹਿੰਦਾ ਸੀ? ਮਤਲਬ ਮੈਂ ਨਹੀਂ ਜਾਣਾ ਹੋਣਾ, ਜਾਣਾ ਹੋਣਾ।
ਆਂਦਾ ਮੈਂ ਨਹੀਂ ਜਾਣਾ।
ਗਲਤ ਹੋ ਗਿਆ ਇਹ ਤਾਂ। ਮੰਮੀ ਜੀ, ਫਿਰ ਕਸੂਰ ਤੇ ਸਾਰਾ ਤੁਹਾਡਾ ਹੀ ਆ ਨਾ।
ਰੁਪਿੰਦਰ, ਕੀ ਡੇ ਕਰਨਾ?
ਹਾਂਜੀ, ਆਜੋ।
ਕੀ ਗੱਲ ਆ, ਟੈਨਸ਼ਨ ਜੀ ਜਵਾਂ?
ਨਹੀਂ ਨਹੀਂ, ਟੈਨਸ਼ਨ ਕਾਹਦੀ ਆ, ਉਦਾਂ ਹੀ ਬਸ ਬੈਠੀ ਸੀ ਇੱਥੇ।
ਗੱਲਬਾਤ ਨਹੀਂ ਹੋਈ ਘਰ ਕੋਈ?
ਨਹੀਂ ਨਹੀਂ, ਗੱਲ ਕਾਹਦੀ ਹੁਣ।
ਵੇਸਰੀ ਕਿਤੇ ਚਿੱਟ ਪੈਣ ਦੀ, ਸਮਝ ਲੈ ਪਲੈਂਗ ਹੀ ਪੈ ਗਈ ਆ। ਰੁਪਿੰਦਰ, ਬੈਠੀ ਆ? ਸਿਰ ਵੱਜ।
ਅਸ਼ਵਰ ਕਰਾ ਵਾਲ ਵਾਲ ਜੀ ਉੱਤੋਂ ਵੱਜੇ ਹਲੇ।
ਯਾਰ, ਮੇਰੇ ਵਾਲ ਨਹੀਂ ਵੱਡੇ ਹੋਣ ਦੇ ਜੋ ਬਣ
ਗੰਜਾ ਹੋ ਗਿਆ ਤੂੰ ਓਏ, ਗੰਜਾ ਹੋ ਗਿਆ ਤੂੰ।
ਉਹ ਵਾਹ। ਰੁਪਿੰਦਰ, ਮੋਗਾ ਕੰਮ ਧੰਦਾ? ਮੈਂ ਵੀ ਚੱਲ ਜਾਣਾ ਵਾ ਸੋਮਵਾਰ, ਤੇ ਅਸੀਂ ਝੱਟ ਹੀ ਆਉਣਾ ਵਾ ਤੇ ਝੱਟ ਹੀ ਚੱਲ ਜਾਣਾ ਵਾ। ਝੱਟ ਹੀ ਆਉਣਾ, ਝੱਟ ਹੀ। ਜੀ ਕੇ ਸਹੁਰੇ ਚੱਲ ਜਾਂਗੇ ਤੇ ਮੁੜ ਕੇ ਸ਼ਾਮਾਂ ਨੂੰ ਦੋ ਘੰਟੇ ਰਹੇ ਨੇ ਸਾਡੇ ਕੋਲ, ਤੇ ਮੁੜ ਕੇ ਤੁਹਾਡੇ ਪਿੰਡੋਂ ਹੋ ਗਏ ਤੇ ਘਰ ਆ ਜਾਣਾ ਅਸੀਂ।
ਨੀ ਰੁਪਿੰਦਰ, ਹੁਣ ਹੈਲਾਂ ਹੈਲਾਂ।
ਦੋ ਇੱਕ।
ਨੀ ਰੁਪਿੰਦਰ, ਤੂੰ ਤੇ ਇਦਾਂ ਕਰਨ ਡਈ ਆ ਜਿੱਦਾਂ ਤੇਰਾ ਸਕਾ ਭਰਾ ਹੁੰਦਾ ਵਾ।
ਦੋ ਇੱਕ।
ਹਾਏ, ਕਿੱਥੋਂ ਕਰਨਾ ਸੀ ਚੇਤਾ?
ਬੋਲਦੇ ਨਹੀਂ।
ਮੈਂ ਪਹਿਲਾਂ ਬੋਲਣ ਲੱਗਾ ਕੁਛ ਬੋਲੂ। ਮੰਮੀ ਹੁਣਾਂ ਨੇ ਘੜੀ ਦੀ ਘੜੀ ਆ ਕੇ ਨਾ।
ਦੋ ਇੱਕ।
ਜੋਬਨ, ਮੇਰੀ ਗੱਲ ਸੁਣ, ਜੇ ਤੂੰ ਜਾਣਾ ਨਹੀਂ, ਘਰ ਨਹੀਂ ਜਾਣਾ, ਤੇ ਪ੍ਰਾਹੁਣੇ ਨੂੰ ਅਸੀਂ ਕੀ ਦੱਸਾਂਗੇ ਵੀ ਉਹ ਸਾਡੇ ਨਾਲ ਨਹੀਂ ਆਇਆ?
ਦੋ ਇੱਕ।
ਜੋਬਨ, ਜੇ ਤੂੰ ਘਰ ਨਹੀਂ ਜਾਣਾ।
ਚੰਗਾ ਸੋਚ ਲਿਆਂਦਾ। ਦੋ ਇੱਕ।
ਵੀ ਇਹੋ ਤੇ ਸਾਡੇ ਕੋਲ ਗਲਤੀ ਹੋ ਗਈ ਵੀ ਤੈਨੂੰ ਅਸੀਂ ਇੱਥੇ ਲੈਂਦਾ, ਜੇ ਉਹਨਾਂ ਨੇ ਕੋਠੀਆਂ ਬਣਾਈਆਂ ਵਾ। ਓਹੋ।
ਨਾਲੇ ਰਮਨ ਵੇਖ, ਉਹਨਾਂ ਨੇ ਦਸਤਕਾਰੀ ਕੰਮ ਸ- ਸਾਰੇ ਸਿੱਖੇ ਸੀ।
ਇਦਾਂ ਇਹ ਕਿਉਂ ਕਰਨ ਦੇ ਆ? ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪੱਕਾ ਸ਼ੱਕ ਹੋ ਗਿਆ ਵਾ ਕਿ ਰੁਪਿੰਦਰ ਝੂਠ ਬੋਲਣ ਦੀ ਆ, ਨਹੀਂ ਤੇ ਅਰੇ।
ਦੋ ਇੱਕ।
ਮੈਂ ਸਗੋਂ ਦੀਦੀ ਤੁਹਾਨੂੰ ਦੱਸਣਾ ਸੀ।
ਦੋ ਇੱਕ।
ਵੈਸੇ ਉਦਾਂ ਨਾ ਮੈਂ ਇੱਕ ਗੱਲ ਦਾ ਹਿਸਾਬ ਲਾਉਂਦੀ ਆ ਵੀ ਘਰ ਦੇ ਵਿੱਚ ਬੰਦਾ ਸਲਾਹ ਨਾ ਚੱਲੇ, ਇਹ ਨਹੀਂ ਗਲਤ ਹੋ
ਤਿੰਨ ਦੋ ਇੱਕ, ਉਹ ਤਿੰਨ ਦੋ ਇੱਕ।
ਨਾਲੇ ਉਹ ਤੇ ਗਿਆ ਸੀ ਚੰਡੀਗੜ੍ਹ ਆਪਣੀ ਡਿਊਟੀ ਨਾਲ, ਉਹਨੇ ਹੱਦ ਹੋ ਗਈ ਆ।
ਯਾਰ, ਹੁਣ ਮੈਂ ਪ੍ਰਾਹੁਣਾ ਨੂੰ ਮੈਂ ਕੀ ਕਹਿੰਦਾ, ਤੇ ਗੱਲ ਪੈਣਾ ਸੀ ਮੈਂ।
ਅੱਗੇ ਆਲਾ ਟਾਲਾ ਕਰ
ਕਰਾਂ।
ਤਿੰਨ ਦੋ ਇੱਕ।
ਨਹੀਂ, ਉੱਥੋਂ ਹੀ।
ਤਿੰਨ ਦੋ ਇੱਕ।
ਰਮਨ, ਮੈਨੂੰ ਤੇ ਲੱਗਦਾ ਵਾ ਕਿ ਤੈਨੂੰ ਤੇ ਰੁਪਿੰਦਰ ਨੂੰ ਨਾ ਗੱਲਾਂ ਕਰਦਿਆਂ ਲਵਲੀ ਨੇ ਕਿਤੇ ਸੁਣ ਲਿਆ ਵਾ।
ਰੋਜ਼ ਗਰਮੀ ਤੇ ਇੰਨੀ ਆ, ਇਹ ਵੀ ਚੁੱਪ ਕਰਕੇ ਕਹਿੰਦੀ ਹੋਣੀ ਕੋਈ ਨਹੀਂ ਚੱਲ ਜਾਂਗੇ, ਕੋਈ ਨਹੀਂ ਚੱਲ ਜਾਂਗੇ, ਪਰ ਇਹਨੂੰ ਨਹੀਂ ਪਤਾ ਵੀ ਸਾਡਾ ਘਰ ਕੀ ਬਣ ਡਿਆ ਵਾ। ਜੇ ਇੱਥੇ ਆ ਗਿਆ ਹੋਰ ਸ-
ਤੇ ਕਹਿਣ ਤੇ ਡਈ ਆ, ਵੇਖੋ ਮੈਂ ਕਿਹਾ ਆਉਂਦਾ ਲਵਲੀ ਤੇ ਫਿਰ ਸਲਾਹ ਕਰ ਲੈਂਦੇ ਆ।
ਲਵਲੀ ਆਉਂਦਾ ਨਾ, ਤੁਹਾਨੂੰ ਪੁੱਛ ਲੈਂਦੇ ਆ ਕਿੱਦਾਂ ਕਰਨਾ ਹਨਾ।
ਹਾਂਜੀ ਹਾਂਜੀ।
ਕੀ ਹੋਇਆ ਤੈਨੂੰ ਹਨਾ? ਇਹ ਵੀ ਇਕੱਠੇ ਜਾਵਾਂਗੇ, ਵਧੀਆ ਵਾ, ਨਾਲੇ ਉਧਰ ਹੀ ਮਿਲਵਾਂਗੇ ਤੇ ਉਧਰ ਹੀ ਮਿਲਵਾਂਗੇ।
ਹਾਂਜੀ, ਇਹ ਤੇ ਗੱਲ ਹੈ।
ਦੋਵੇਂ ਪਾਸੇ ਹੋ ਜਾਊਗਾ ਹਨਾ।
ਹਾਂਜੀ।
ਤੇ ਸ਼ਾਮ ਮੈਂ ਤਾਂ ਲਵਲੀ ਨੂੰ ਕਿਹਾ ਸੀ ਵੀ ਗੱਡੀ ਲੈ ਜਾ, ਦੋ ਦਿਨ ਹੋਏ ਸੀ, ਦੋ ਦਿਨ ਗਲਤ ਹੋ ਗਏ।
ਤਿੰਨ ਦੋ ਇੱਕ।
ਉਹਨਾਂ ਨੂੰ।
ਤੇ ਪ੍ਰਾਹੁਣਾ ਆਖੂਗਾ ਤੇ ਕਿੱਥੇ ਗਏ, ਤਾਂ ਫਿਰ ਕੀ ਜਵਾਬ ਦੇਂਗੀ?
ਆਖੂ ਤੇ ਆਖੇ ਫੇਰ ਪ੍ਰਾਹੁਣਾ, ਤੁਸੀਂ ਚੱਲ ਜਾਓ, ਤੁਹਾਨੂੰ ਮੈਂ ਕਹਿਣ ਡਈ ਆ, ਡੱਕਣ ਡਈ ਆ ਵੀ ਨਾ ਜਾਓ।
ਲਵ ਆਪਣਾ ਦੂਜਾ ਕੱਟੀ ਯਾਰ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੇਰਾ ਇਰਾਦਾ ਮੈਂ ਆਪ ਹੀ ਇਕੱਲਾ ਚੱਲ ਜਾ, ਹੱਥ ਜੋ- ਜੋੜ ਕੇ ਤੇ ਲੈ ਆਉਣਾ ਜੋ ਜੋ।
ਅੱਛਾ।
ਪਰਸਨਲ ਹੋ ਜਾਊਗਾ ਨਾ ਥੋੜਾ ਜਿਹਾ।
ਠੀਕ ਆ, ਠੀਕ ਆ।
ਫਿਰ ਲੈ ਆਣਾ ਉਹਨੇ।
ਆਹੋ, ਚੱਲ ਵਧੀਆ ਗੱਲ ਆ।
ਹਨਾ?
ਹਾਂਜੀ।
ਤੇ ਕੋਈ ਗੱਲ ਨਹੀਂ, ਤੂੰ ਆਪ ਹੀ ਕੰਮ ਕਰ। ਓਹੋ, ਇੱਕ ਮਿੰਟ ਮਾੜਾ ਕੱਟੀ ਮਾੜਾ ਜਿਹਾ।
ਮੰਮੀ ਜੀ, ਉਹਨੇ ਆ ਜਾਣਾ ਵਾ ਕਿਸੇ ਦਿਨ।
ਹੈਲੋ।
ਮੈਂ ਤਾਂ ਬੋਲਣ ਨਹੀਂ ਆ।
ਕੱਟਦਾ ਕੱਟਦਾ ਫਿਰ।
ਕੱਟ ਲਾਇਓ ਤੇ ਇਹ ਪੁੱਛਣਾ ਤਾਂ ਫਰਜ਼ ਬਣਦਾ ਹੀ ਆ ਉਹਨਾਂ ਦਾ। ਹੁਣ ਹਾਂ- ਸਾਨੂੰ ਪਤਾ ਵਾ, ਪਰ ਉਹਨਾਂ ਨੂੰ ਥੋੜਾ ਪਤਾ ਵਾ ਇਹ ਗੱਲ ਦਾ। ਉਹ ਤੇ ਆਪਣੀ ਥਾਂ ਸਹੀ ਆ।
ਉਹਨੂੰ ਵੀ ਕੋਈ ਸ਼ੱਕ ਹੋਊ ਤੇ ਤਾਂ ਹੀ ਘੜੀ ਘੜੀ ਪੁੱਛਦਾ ਵਾ।
ਹਸੇ ਗੱਲ ਹੀ। ਚੱਲ ਮੰਮੀ ਜੀ, ਇਸ ਗੱਲ ਦਾ ਤੇ ਸਾਨੂੰ ਹੀ ਪਤਾ ਵਾ ਨਾ, ਉਹਨਾਂ ਨੂੰ ਤੇ ਨਾ ਪਤਾ, ਉਹ ਆਪਣੀ ਜਗ੍ਹਾ ਸਹੀ ਆ। ਚਲੋ ਠੀਕ ਜੇ।
ਹਾਂ, ਚੰਗਾ ਬਾਊ।
ਆ ਓਕੇ।
ਓਕੇ।
ਮੰਮੀ ਤੇ ਨਾ ਐਵੇਂ ਆਪਣੀਆਂ ਮਰੀ ਜਾਂਦੇ ਆ।
Two one.
ਚੱਲ ਕੱਲ ਨੂੰ ਨਾ ਟਾਈਮ ਨਾਲ ਉੱਠ ਜੀ, ਠੀਕ ਆ?
ਹਾਂਜੀ।
ਟਾਈਮ ਨਾਲ ਉੱਠ ਕੇ ਕੰਮ ਕਾਰ ਕਰਕੇ ਨਾ ਕੰਮ ਮੈਂ ਚੱਲ ਸਵੇਰੇ ਟਾਈਮ ਨਾਲ ਉੱਠ ਜੀ, ਠੀਕ ਆ?
Two one.
ਹਾਂਜੀ।
ਤੇ ਟਾਈਮ ਨਾਲ ਚੱਲ ਜਾਂਗੇ ਤੇ ਟਾਈਮ ਨਾਲ ਆਉਣ ਵਾਲੇ ਬਣਾਂਗੇ।
ਆਹੋ, ਫਿਰ ਘਰ ਵੀ ਪਿੱਛੋਂ ਕੋਈ ਨਾ ਕੋਈ ਆ ਹੀ ਜਾਂਦਾ ਵਾ।
ਆਉਣਗੇ ਨਾ ਤੇ ਕੋਈ ਨਹੀਂ, ਮੈਂ ਦੀਦੀ ਨੂੰ ਕਹਿ ਦੂੰਗੀ, ਆਪੇ ਛੱਡ ਆਉਣਗੇ ਜਾ ਕੇ ਦੋਵੇਂ ਜਾਣੇ।
ਆਹੋ, ਉਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਮੈਂ ਵੇਖਣਾ ਵਾ ਉੱਥੇ ਰੂਮ ਰਾਮ ਲੈ ਕੇ ਨਾ, ਤੇ ਉੱਥੇ ਚੱਲ ਜਾਂਗੇ ਫਿਰ ਦੋਵੇਂ ਜਾਣੇ।
ਆਹੋ।
ਨਹੀਂ, ਉਹ ਨਹੀਂ ਆਇਆ। ਗਾੜੀਆਂ ਉਹਨੇ ਤੇ ਤੇਰੇ ਪਿਓ ਦੀ ਬੇਇੱਜ਼ਤੀ ਬੜੀ ਕੀਤੀ।
ਨਹੀਂ, ਕੀ ਕਹਿੰਦਾ ਸੀ? ਮਤਲਬ ਮੈਂ ਨਹੀਂ ਜਾਣਾ ਹੋਣਾ ਜਾਣਾ ਹੋਣਾ ਗਲਤ ਹੋ ਗਿਆ ਇੱਥੇ।
ਆਂਦਾ ਮੈਂ ਨਹੀਂ ਜਾਣਾ।
ਮੰਮੀ ਜੀ, ਫਿਰ ਕਸੂਰ ਤੇ ਸਾਰਾ ਤੁਹਾਡਾ ਹੀ ਆ ਨਾ।
ਰੁਪਿੰਦਰ, ਕੀ ਡੇ ਕਰਨਾ?
ਹਾਂਜੀ, ਆਜੋ।
ਕੀ ਗੱਲ ਆ, ਟੈਨਸ਼ਨ ਜੀ ਜਵਾਂ?
ਨਹੀਂ ਨਹੀਂ, ਟੈਨਸ਼ਨ ਕਾਹਦੀ ਆ, ਉਦਾਂ ਹੀ ਬਸ ਬੈਠੀ ਸੀ ਇੱਥੇ।
ਗੱਲਬਾਤ ਨਹੀਂ ਹੋਈ ਯਾਰ ਕੋਈ?
ਨਹੀਂ ਨਹੀਂ, ਗੱਲ ਕਾਹਦੀ ਹੁਣ।
ਵੇਸਰੀ ਕਿਤੇ ਚਿੱਟ ਪੈਣ ਦੀ, ਸਮਝ ਲੈ ਪਲੈਂਗ ਹੀ ਪੈ ਗਈ ਆ। ਰੁਪਿੰਦਰ ਬੈਠੀ ਆ? ਸਿਰ ਵੱਜ
ਅਸ਼ਵਰ ਕਰਾ ਵਾਲ ਵਾਲ ਜੀ ਉੱਤੋਂ ਵੱਜੇ ਹਲੇ।
ਯਾਰ ਮੇਰੇ ਵਾਲ ਨਹੀਂ ਵੱਡੇ ਹੋਣ ਦੇ ਜੋਬਨ ਸਿਰੇ।
ਗੰਜਾ ਹੋ ਗਿਆ ਤੂੰ ਓਏ, ਗੰਜਾ ਹੋ ਗਿਆ ਤੂੰ।
ਉਹ ਵਾਹ। ਰੁਪਿੰਦਰ, ਮੁੱਕ ਗਿਆ ਕੰਮ ਧੰਦਾ? ਮੈਂ ਵੀ ਚੱਲ ਜਾਣਾ ਵਾ ਸੋਮਵਾਰ, ਤੇ ਅਸੀਂ ਝੱਟ ਹੀ ਆਉਣਾ ਵਾ ਤੇ ਝੱਟ ਹੀ ਚੱਲ ਜਾਣਾ ਵਾ। ਝੱਟ ਹੀ ਆਉਣਾ, ਝੱਟ ਹੀ। ਜੀ ਕੇ ਸਹੁਰੇ ਚੱਲ ਜਾਂਗੇ ਤੇ ਮੁੜ ਕੇ ਸ਼ਾਮਾਂ ਨੂੰ ਦੋ ਘੰਟੇ ਰਹਿ ਨੇ ਸਾਡੇ ਕੋਲ, ਤੇ ਮੁੜ ਕੇ ਤੁਹਾਡੇ ਪਿੰਡੋਂ ਹੋ ਗਏ ਤੇ ਘਰ ਆ ਜਾਣਾ ਅਸੀਂ।
ਨੀ ਰੁਪਿੰਦਰ, ਹੁਣ ਹੈਲਾਂ ਹੈਲਾਂ।
Two one.
ਨੀ ਰੁਪਿੰਦਰ, ਤੂੰ ਤੇ ਇਦਾਂ ਕਰਨ ਡਈ ਆ ਜਿੱਦਾਂ ਤੇਰਾ ਸਕਾ ਭਰਾ ਹੁੰਦਾ ਵਾ।
Two one.
ਹਾਏ, ਕਿੱਥੋਂ ਕਰਨਾ ਸੀ ਚੇਤਾ?
ਬੋਲਦੇ ਨਹੀਂ।
ਮੈਂ ਪਹਿਲਾਂ ਬੋਲਣ ਲੱਗਾ ਕੁਛ ਬੋਲੂ।
ਤੁਸੀਂ ਆਪੇ ਕਿਹਾ।
ਮੰਮੀ ਹੁਣਾਂ ਨੇ ਘੜੀ ਦੀ ਘੜੀ ਆ ਕੇ ਨਾ।
Two one.
ਜੋਬਨ, ਮੇਰੀ ਗੱਲ ਸੁਣ, ਜੇ ਤੂੰ ਜਾਣਾ ਨਹੀਂ, ਘਰ ਨਹੀਂ ਜਾਣਾ, ਤੇ ਪ੍ਰਾਹੁਣੇ ਨੂੰ ਅਸੀਂ ਕੀ ਦੱਸਾਂਗੇ ਵੀ ਉਹ ਸਾਡੇ ਨਾਲ ਨਹੀਂ ਆਇਆ?
ਪ੍ਰਾਹੁਣੇ ਕੋ ਜਾ ਕੇ। Two one. Two one.
ਜੋਬਨ, ਜੇ ਤੂੰ ਘਰ ਨਹੀਂ ਜਾਣਾ।
ਚੰਗਾ ਸੂਟ ਵੀ ਲਿਆਂਦਾ ਸੀ। Two one.
ਵੀ ਇਹੋ ਤੇ ਸਾਡੇ ਕੋਲ ਗਲਤੀ ਹੋ ਗਈ ਵੀ ਤੈਨੂੰ ਅਸੀਂ ਇੱਥੇ ਲੈਣ ਦਾ। ਜੇ ਉਹਨਾਂ ਨੇ ਕੋਠੀਆਂ ਬਣਾਈਆਂ ਵਾ
ਨਾਲੇ ਰਮਨ ਵੇਖ, ਉਹਨਾਂ ਨੇ ਦਸਤਕਾਰੀ ਕੰਮ ਸ- ਸਾਰੇ ਸਿੱਖੇ ਸੀ।
ਇੱਦਾਂ ਇਹ ਕਿਉਂ ਕਰਨ ਦੇ ਆ? ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪੱਕਾ ਸ਼ੱਕ ਹੋ ਗਿਆ ਵਾ ਕਿ ਰੁਪਿੰਦਰ ਝੂਠ ਬੋਲਣ ਦੀ ਆ, ਨਹੀਂ ਤੇ ਅਰੇ।
Two one.
ਮੈਂ ਸਗੋਂ ਦੀਦੀ ਤੁਹਾਨੂੰ ਦੱਸਣਾ ਸੀ।
Two one.
ਵੈਸੇ ਉੱਦਾਂ ਨਾ ਮੈਂ ਇੱਕ ਗੱਲ ਦਾ ਹਿਸਾਬ ਲਾਉਂਦੀ ਆ ਵੀ ਘਰ ਦੇ ਵਿੱਚ ਬੰਦਾ ਸਲਾਹ ਨਾ ਚੱਲੇ, ਇਹ ਨਹੀਂ ਗਲਤ ਹੋ ਗਈ।
Three two one, ਉਹ three two one.
ਨਾਲੇ ਉਹ ਤੇ ਗਿਆ ਸੀ ਚੰਡੀਗੜ੍ਹ ਆਪਣੀ ਡਿਊਟੀ ਨਾਲ ਉਹਨੇ, ਹੱਦ ਹੋ ਗਈ ਆ।
ਯਾਰ ਹੁਣ ਮੈਂ ਪ੍ਰਾਹੁਣਾ ਉਹਨੂੰ ਮੈਂ ਕੀ ਕਹਿੰਦਾ, ਤੇ ਗਲ ਪੈਣਾ ਸੀ ਮੈਂ।
ਅੱਗੇ ਆਲਾ ਟਾਲਾ ਕਰ
ਕਰਾਂ।
Three two one.
ਨਹੀਂ, ਉੱਥੋਂ ਹੀ।
Three two one.
Raman, ਮੈਨੂੰ ਤੇ ਲੱਗਦਾ ਵਾ ਕਿ ਤੈਨੂੰ ਤੇ ਰੁਪਿੰਦਰ ਨੂੰ ਨਾ ਗੱਲਾਂ ਕਰਦਿਆਂ ਲਵਲੀ ਨੇ ਕਿਤੇ ਸੁਣ ਲਿਆ ਵਾ।
ਰੋਜ਼ ਗਰਮੀ ਤੇ ਇੰਨੀ ਆ, ਇਹ ਵੀ ਚੁੱਪ ਕਰਕੇ ਕਹਿੰਦੀ ਹੋਣੀ ਕੋਈ ਨਹੀਂ ਚੱਲ ਜਾਂਗੇ, ਕੋਈ ਨਹੀਂ ਚੱਲ ਜਾਂਗੇ, ਪਰ ਇਹਨੂੰ ਨਹੀਂ ਪਤਾ ਵੀ ਸਾਡਾ ਘਰ ਕੀ ਬਣ ਡਿਆ ਵਾ। ਜੇ ਇੱਥੇ ਆ ਗਿਆ ਹੋਰ
ਤੇ ਕਹਿਣ ਤੇ ਡਈ ਆ, ਵੇਖੋ ਮੈਂ ਕਿਹਾ ਆਉਂਦਾ ਲਵਲੀ ਤੇ ਫਿਰ ਸਲਾਹ ਕਰ ਲੈਂਦੇ ਆ।
ਲਵਲੀ ਆਉਂਦਾ ਨਾ, ਤੁਹਾਨੂੰ ਪੁੱਛ ਲੈਂਦੇ ਆ ਕਿੱਦਾਂ ਕਰਨਾ ਹਨਾ।
ਹਾਂਜੀ ਹਾਂਜੀ ਹਾਂਜੀ।
ਕੀ ਹੋਇਆ ਤੈਨੂੰ ਹਨਾ? ਇਹ ਵੀ ਇਕੱਠੇ ਜਾਵਾਂਗੇ ਵਧੀਆ ਵਾ, ਨਾਲੇ ਉਧਰ ਹੀ ਮਿਲਵਾਂਗੇ ਤੇ ਉਧਰ ਹੀ ਮਿਲਵਾਂਗੇ, ਦੋਵੇਂ ਪਾਸੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਹਾਂਜੀ।
ਤੇ ਸ਼ਾਮ ਮੈਂ ਤਾਂ ਲਵਲੀ ਨੂੰ ਕਿਹਾ ਸੀ ਵੀ ਗੱਡੀ ਲੈ ਜਾ, ਦੋ ਦਿਨ ਹੋਏ ਸੀ, ਦੋ ਦਿਨ ਗਲਤ ਹੋ ਗਏ।
Three two one. ਆ
ਲੈਣ ਉਹਨਾਂ ਨੂੰ।
ਤੇ ਪ੍ਰਾਹੁਣਾ ਆਖੂਗਾ ਤੇ ਕਿੱਥੇ ਗਏ, ਤਾਂ ਫਿਰ ਕੀ ਜਵਾਬ ਦੇਂਗੀ?
ਆਖੂ ਤੇ ਆਖੇ ਫੇਰ ਪ੍ਰਾਹੁਣਾ। ਤੁਸੀਂ ਚੱਲ ਜਾਓ, ਤੁਹਾਨੂੰ ਮੈਂ ਕਹਿਣ ਡਈ ਆ, ਡੱਕਣ ਡਈ ਆ ਵੀ ਨਾ ਜਾਓ।
ਲਵ ਆਪਣਾ ਦੂਜਾ ਕੱਟੀ ਯਾਰ। ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੇਰਾ ਇਰਾਦਾ ਮੈਂ ਆਪ ਹੀ ਇਕੱਲਾ ਚੱਲ ਜਾ, ਹੱਥ ਜੋ- ਜੋੜ ਕੇ ਤੇ ਲੈ ਆਵਾਂ ਜੋ ਜੋ।
ਅੱਛਾ।
ਪਰਸਨਲ ਹੋ ਜਾਊਗਾ ਨਾ ਥੋੜ੍ਹਾ ਜਿਹਾ, ਫਿਰ ਲੈ ਆਣਾ ਉਹਨੇ।
ਠੀਕ ਆ ਠੀਕ ਆ। ਆਹੋ ਚੱਲ ਵਧੀਆ ਗੱਲ ਵਾ ਹਾਂਜੀ।
ਹਨਾ, ਤੇ ਕੋਈ ਗੱਲ ਨਹੀਂ, ਤੂੰ ਆਪ ਹੀ ਕੰਮ ਕਰ। ਓਹੋ, ਇੱਕ ਮਿੰਟ ਮਾੜਾ ਕੱਟੀ ਮਾੜਾ ਜਿਹਾ।
ਮੰਮੀ ਜੀ, ਉਹਨੇ ਆ ਜਾਣਾ ਵਾ ਕਿਸੇ ਦਿਨ।
ਹੈਲੋ।
ਮੈਂ ਤਾਂ ਬੋਲਣ ਦੀ ਆ।
ਕੱਟਦਾ ਕੱਟਦਾ ਫਿਰ।
ਕੱਟ ਲਾਇਓ ਤੇ ਇਹ ਪੁੱਛਣਾ ਤਾਂ ਫਰਜ਼ ਬਣਦਾ ਹੀ ਆ ਉਹਨਾਂ ਦਾ। ਹੁਣ ਸਾਨੂੰ ਪਤਾ ਵਾ, ਪਰ ਉਹਨਾਂ ਨੂੰ ਥੋੜਾ ਪਤਾ ਵਾ ਇਹ ਗੱਲ ਦਾ। ਉਹ ਤੇ ਆਪਣੀ ਥਾਂ ਸਹੀ ਆ।
ਉਹਨੂੰ ਵੀ ਕੋਈ ਸ਼ੱਕ ਹੋਊ ਤੇ ਤਾਂ ਹੀ ਘੜੀ ਘੜੀ ਪੁੱਛਦਾ ਵਾ।
ਹੱਸੇ ਗੱਲ ਹੀ ਚੱਲ ਮੰਮੀ ਜੀ, ਇਸ ਗੱਲ ਦਾ ਤੇ ਸਾਨੂੰ ਹੀ ਪਤਾ ਵਾ ਨਾ, ਉਹਨਾਂ ਨੂੰ ਤੇ ਨਾ ਪਤਾ, ਉਹ ਆਪਣੀ ਜਗ੍ਹਾ ਸਹੀ ਆ। ਚਲੋ ਠੀਕ ਜੇ।
ਹਾਂ, ਚੰਗਾ ਬਾਊ।
ਆ ਓਕੇ।
ਓਕੇ।
ਮੰਮੀ ਤੇ ਨਾ ਐਵੇਂ ਆਪਣੀਆਂ ਮਰੀ ਜਾਂਦੇ ਆ।
Two one.
ਚੱਲ ਕੱਲ ਨੂੰ ਨਾ ਟਾਈਮ ਨਾਲ ਉੱਠ ਜੀ, ਠੀਕ ਆ?
ਹਾਂਜੀ।
ਟਾਈਮ ਨਾਲ ਉੱਠ ਕੇ ਕੰਮ ਕਾਰ ਕਰਕੇ ਨਾ ਕੰਮ ਮੈਂ ਚੱਲ ਸਵੇਰੇ ਟਾਈਮ ਨਾਲ ਉੱਠ ਜੀ, ਠੀਕ ਆ?
Two one.
ਹਾਂਜੀ।
ਤੇ ਟਾਈਮ ਨਾਲ ਚੱਲ ਜਾਂਗੇ ਤੇ ਟਾਈਮ ਨਾਲ ਆਉਣ ਵਾਲੇ ਬਣਾਂਗੇ।
ਆਹੋ ਫਿਰ ਘਰ ਵੀ ਪਿੱਛੋਂ ਕੋਈ ਨਾ ਕੋਈ ਆ ਹੀ ਜਾਂਦਾ ਵਾ।
ਆਉਣਗੇ ਨਾ ਤੇ ਕੋਈ ਨਹੀਂ, ਮੈਂ ਦੀਦੀ ਨੂੰ ਕਹਿ ਦੂੰਗੀ, ਆਪੇ ਛੱਡ ਆਉਣਗੇ ਜਾ ਕੇ ਦੋਵੇਂ ਜਾਣੇ।
ਆਹੋ, ਉਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਮੈਂ ਵੇਖਣਾ ਵਾ ਉੱਥੇ ਰੂਮ ਰਾਮ ਲੈ ਕੇ ਨਾ, ਤੇ ਉੱਥੇ ਚੱਲ ਜਾਂਗੇ ਫਿਰ ਦੋਵੇਂ ਜਾਣੇ।
ਆਹੋ।